اج دے دور وچ ਮਹਾਰਾਜਾ ਰਣਜੀਤ ਸਿੰਘ ਕਿਸ ਤਰ੍ਹਾਂ ਪੈਦਾ ਹੋਏਗਾ?
ਹਾਂਜੀ।
ਇੱਕ ਬੜਾ ਵੱਡਾ ਕੁਐਸਚਨ ਹੈ। ਤੇ ਸਾਡੇ ਉੱਥੇ ਵੀ ਪੰਜਾਬ ਵਿੱਚ ਵੀ ਮੁਤਅੱਸਿਬ ਨੇ ਇਹ ਲੋਕ।
ਹਾਂਜੀ।
I'm sorry to say, ਤੇ ਉਹਨਾਂ ਨੂੰ ਪ੍ਰੋਪਰ ਹਿਸਟਰੀ ਦਾ ਨਹੀਂ ਪਤਾ। ਜੇ ਪ੍ਰੋਪਰ ਹਿਸਟਰੀ ਦਾ ਤੁਹਾਨੂੰ ਪਤਾ ਚੱਲ ਜਾਏ, you should feel proud of him. He was the one ਜਿਹਨੇ ਪੰਜਾਬ ਦਾ ਇੱਕ ਮੁਲਕ ਬਣਾਇਆ ਸੀ ਤੇ 40 ਸਾਲ ਰੂਲ ਕੀਤਾ ਸੀ। ਇਹਦੀ ਮਹਾਰਾਜਾ ਦੇ ਦੇਹਾਂਤ ਤੋਂ ਬਾਅਦ it took another 10 years ਕਿ ਅੰਗਰੇਜ਼ ਫਿਰ ਇਹਨੂੰ ਟੁਕ ਓਵਰ ਕਰ ਗਏ। It was such a beautiful country of Punjab. ਇਹਦੇ 'ਚ ਹਰ ਵਾਸੀ ਖੁਸ਼ਹਾਲ ਸੀ। ਇਹਦੇ 'ਚ ਗੁਰਬਤ ਦਾ ਕੋਈ ਬੰਦਾ ਭੁੱਖਾ ਨਹੀਂ ਸੀ ਸੌਂਦਾ। ਪੂਰੇ ਪੰਜਾਬ ਦੇ ਵਿੱਚ everybody was rich, everybody was self sufficient, everybody was so ਪੜ੍ਹਾ ਲਿਖਾ ਬੰਦਾ।
ਇਹ ਵੀ ਸੁਣਿਆ ਸੀ ਕਿ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ 40 ਸਾਲਾਂ
40 ਸਾਲ ਦੇ ਵਿੱਚ ਕਿਸੇ ਨੂੰ ਮੌਤ ਦੀ ਮੌਤ ਦੀ ਸਜ਼ਾ ਨਹੀਂ ਦਿੱਤੀ ਮਹਾਰਾਜ ਨੇ।
ਮੌਤ ਦੀ ਸਜ਼ਾ ਨਹੀਂ।
ਕਿ ਬੜੇ ਕਿੱਸੇ ਨੇ। ਇੱਕ ਵਾਰੀ ਇੱਕ ਸਿਪਾਹੀ ਨੇ ਦੂਸਰੇ ਸਿਪਾਹੀ ਨੂੰ ਕਤਲ ਕਰ ਦਿੱਤਾ। ਉਹਦੀ ਮਾਂ, ਉਹਦਾ ਇਕਲੌਤਾ ਪੁੱਤਰ ਸੀ ਜਿਹੜਾ ਕਤਲ ਹੋਇਆ, ਉਹ ਮਹਾਰਾਜਾ ਦੇ ਦਰਬਾਰ ਵਿੱਚ ਆ ਜਾਂਦੀ ਹੈ, ਉਹਨੂੰ ਫਾਂਸੀ ਦਿੱਤੀ ਜਾਏ।
ਅੱਛਾ ਜੀ।
ਉਹ ਕਹਿੰਦਾ, "ਬੁਲਾਓ ਉਹਨੂੰ।" ਜਿਸ ਵੇਲੇ ਬੁਲਾਉਂਦਾ ਤਾਂ ਨੌਜਵਾਨ, ਬੜਾ ਖੂਬਸੂਰਤ, ਬੜਾ ਨੌਜਵਾਨ, ਬੜਾ ਪਿਆਰਾ ਹੁੰਦਾ ਹੈ। ਉਹਦੇ ਕੋਲੋਂ ਗਲਤੀ ਹੋ ਜਾਂਦੀ ਹੈ ਤੇ ਮਹਾਰਾਜ ਕਹਿੰਦਾ ਹੈ ਕਿ ਮਾਈ, ਇਹਨੂੰ ਰੱਬ ਦੇ ਵਾਸਤੇ ਮਾਫ ਕਰ ਦੇ। ਉਹਨੇ ਕਿਹਾ, "ਮਾਫ ਕਰ ਦੇ, ਮੇਰਾ ਤੇ ਕੱਲਾ ਕੱਲਾ ਪੁੱਤਰ ਸੀ, ਇਹਨੇ ਤੇ ਵਾਪਸ ਨਹੀਂ ਆਣਾ।" ਫਿਰ ਮਹਾਰਾਜ ਕਹਿੰਦਾ ਹੈ ਕਿ ਮਾਈ, ਜੇ ਅੱਜ ਤੋਂ ਬਾਅਦ ਮੈਂ ਤੇਰਾ ਪੁੱਤਰ ਬਣ ਜਾਵਾਂ ਤੇ ਤੈਨੂੰ ਮਾਫ ਕਰ ਦੇਂਗੀ?
ਓ, ਕਿਆ
ਸੋ ਮਹਾਰਾਜਾ ਰਣਜੀਤ ਸਿੰਘ ਜਦੋਂ ਤੱਕ ਉਹ ਮਾਈ ਜ਼ਿੰਦਾ ਰਹੀ ਹੈ, ਹਾਂ, ਉਹਨੂੰ ਆਪਣੀ ਮਾਂ ਕਹਿੰਦਾ ਰਿਹਾ। ਅੱਛਾ। ਯਾਨੀ ਕਿ
ਪਬਲਿਕ ਨਾਲ ਇੰਨੀ ਜ਼ਿਆਦਾ
ਪਬਲਿਕ ਨੇਕ ਦਿਲ, ਉਹਨਾਂ ਦੇ ਨੇਕ ਦਿਲੀ ਦੀ ਹਜ਼ਾਰਾਂ ਮਿਸਾਲਾਂ ਨੇ, ਹਜ਼ਾਰਾਂ ਸਟੋਰੀਜ਼ ਨੇ। ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਕੋਈ ਕੈਪੀਟਲ ਪਨਿਸ਼ਮੈਂਟ ਤੇ ਹੈਗੀ ਨਹੀਂ ਸੀ।
ਹਾਂਜੀ।
ਤੇ ਮਾਫ ਕਰ ਦੇਣ ਵਾਲਾ, ਸਜ਼ਾ ਦੇ ਦੇਣਾ, ਸਜ਼ਾ ਵੱਖਰੀਆਂ ਹੁੰਦੀਆਂ ਸਨ। ਮਗਰ ਕੁਝ ਇੰਸੀਡੈਂਟਸ ਹੋਏ ਨੇ ਉਹਨਾਂ ਦੇ ਗਵਰਨਰਾਂ ਤੋਂ।
ਹਾਂਜੀ।
ਜਿਵੇਂ ਅਵੀ ਤਾਬੀਲ ਸੀ, ਉਹ ਡਾਕੂਆਂ ਤੋਂ, ਜਿਸ ਵੇਲੇ ਪਿਸ਼ਾਵਰ ਦਾ ਹਾਕਮ ਬਣਿਆ ਤਾਂ ਉੱਥੇ ਡਾਕੂ ਤੇ ਰਾਹਜ਼ਨੀ ਬੜੀ ਸੀ। ਰਾਹਜ਼ਨੀ ਕਹਿੰਦੇ ਨੇ, you know, ਲੋਕਾਂ ਨੂੰ ਲੁੱਟ ਲੈਣਾ।
ਹਾਂਜੀ।
ਉਹ ਰਾਹਜ਼ਨੀ ਬੜੀ ਸੀ। ਉਹਨਾਂ ਨੇ ਫਿਰ ਕੋਈ ਡਾਕੂ ਫੜ ਕੇ ਕੋਈ ਫਾਂਸੀ ਫੂੰਸੀ ਦਿੱਤੇ ਸਨ, ਪਰ ਮਹਾਰਾਜਾ ਰਣਜੀਤ ਸਿੰਘ ਨੇ ਮਨ੍ਹਾ ਕਰਤਾ, ਉਹਨੂੰ ਫਿਰ ਮਾਜ਼ੂਲ ਕਰ ਦਿੱਤਾ, ਕਹਿੰਦੇ ਫਾਂਸੀ ਦਾ ਤਾਲੁਕ ਹੀ ਨਹੀਂ ਸਾਡੇ ਕੋਲ।
ਹਾਂਜੀ।
ਇਸਲਾਹ ਦਾ ਤਾਲੁਕ ਹੈ।
ਹਾਂਜੀ।
ਡਕੈਤੀ ਕਰ ਰਹੇ ਸਨ ਪੈਸਿਆਂ ਵਾਸਤੇ, ਪੈਸੇ ਦੇ ਕੇ ਜਾਨ ਛੁਡਾ ਲੈਂਦੇ ਤੁਸੀਂ, ਇਹਨਾਂ ਨੂੰ ਫਾਂਸੀ ਦੇਣ ਦੀ ਜ਼ਰੂਰਤ ਨਹੀਂ ਸੀ।
ਹਾਂਜੀ।
ਬਹਰਹਾਲ, ਫਿਰ ਅਵੀ ਤਾਬਿਲ ਨੂੰ ਉੱਥੋਂ ਮਾਜ਼ੂਲ ਕਰ ਕੇ, ਉੱਥੋਂ ਉਹਨੂੰ ਸਸਪੈਂਡ ਕਰ ਕੇ ਲਾਹੌਰ ਬੁਲਾ ਲਿਆ ਸੀ।
ਹਾਂਜੀ।
ਮਹਾਰਾਜਾ ਦਾ ਦੌਰ ਜਿਸ ਵੇਲੇ ਅਸੀਂ ਦੇਖ ਰਹੇ ਹਾਂ, 40 ਸਾਲ ਦਾ ਦੌਰ, ਹਾਂਜੀ, it was a golden period on Punjab. ਹਾਂਜੀ। ਤਾਲੀਮੀ ਨਿਜ਼ਾਮ ਐਸਾ ਸੀ ਕਿ ਮਹਾਰਾਜ ਨੇ ਹੁਕਮ ਦਿੱਤਾ ਸੀ ਕਿ ਅੱਜ ਮੇਰੇ ਦੌਰ ਦੇ ਵਿੱਚ ਕੋਈ ਮਸਜਿਦ ਨਹੀਂ ਬਣੇਗੀ। ਹਾਂਜੀ। ਕੋਈ ਗੁਰਦੁਆਰਾ ਜਾਂ ਧਰਮਸ਼ਾਲਾ ਜਿਸ ਤਰ੍ਹਾਂ ਹੁੰਦਾ ਸੀ, ਨਹੀਂ ਬਣੇਗਾ। ਕੋਈ ਠਾਕਰਾ ਜਾਂ ਮੰਦਰ ਨਹੀਂ ਬਣੇਗਾ। ਜਦੋਂ ਵੀ ਬਣੇਗਾ, ਉਹਦੇ ਨਾਲ ਇੱਕ ਸਕੂਲ ਬਣੇਗਾ।
ਠੀਕ ਹੈ।
So we were 50 years ahead Europe ਤੋਂ, ਇੰਗਲੈਂਡ ਤੋਂ ਅਸੀਂ 50 ਸਾਲ ਅੱਗੇ ਸਾਂ। ਉਹ ਕਾਲੋਨੀਜ਼ ਬਣਾ ਰਹੇ ਸਨ, ਅਸੀਂ ਇੱਥੇ ਤਾਲੀਮ ਦੇ ਰਹੇ ਸਾਂ। ਹਾਂਜੀ। ਤੇ ਸਾਡਾ ਪੰਜਾਬ ਇੱਕ ਪੜ੍ਹਾ ਲਿਖਾ ਪੰਜਾਬ ਸੀ। ਹਾਂਜੀ। ਸਾਡੇ ਪੰਜਾਬ ਦੀ ਜਿਹੜੀ second language C, that was Persian. ਹਾਂਜੀ। Because Persian was the court language of Maharaja Ranjit Singh. ਹਾਂਜੀ। ਤੁਸੀਂ ਮਾਂ ਬੋਲੀ ਤੁਹਾਡੀ ਪੰਜਾਬੀ ਹੈ, ਤੁਹਾਡੀ ਮਾਂ ਬੋਲੀ ਉਰਦੂ ਹੈ, ਤੁਹਾਡੀ ਮਾਂ ਬੋਲੀ ਕੋਈ ਵੀ ਲੈਂਗੁਏਜ ਹੈ, ਉਸ ਤੋਂ ਤੁਸੀਂ ਪਰਸ਼ੀਅਨ ਕਿਸ ਤਰ੍ਹਾਂ ਸਿੱਖਣੀ, ਕਾਇਦਾ ਬਣਾਇਆ ਸੀ।
ਅੱਛਾ ਜੀ।
ਉਹ ਕਾਇਦਾ ਉਹਨਾਂ ਨੇ ਆਪਣੇ ਵਜ਼ੀਰ ਫਕੀਰ ਨੂਰੁੱਦੀਨ ਨੂੰ ਕਿਹਾ ਕਿ ਮੈਂ ਚਾਹਨਾ ਕਿ ਲੋਕੀ ਪੜ੍ਹ ਲਿਖ ਜਾਣ, ਮੇਰੀ ਤਰ੍ਹਾਂ ਅਨਪੜ੍ਹ ਨਾ ਰਹਿ ਜਾਣ। ਹਾਂ। ਕਿਉਂਕਿ ਮਹਾਰਾਜ can not read and write, illiterate ਸਨ, ਪੜ੍ਹ ਲਿਖ ਨਹੀਂ ਸਕਦੇ ਸਨ, ਮਗਰ ਇਲਮ ਦੋਸਤ ਸਨ। ਅਨਪੜ੍ਹ ਹੋਣਾ ਮਿਹਣਾ ਨਹੀਂ, ਇਲਮ ਦੋਸਤ ਨਾ ਹੋਣਾ ਮਿਹਣਾ ਹੈ। But Maharaja got a very wise head on his shoulders. So he has developed a beautiful library for himself in Lahore Fort. ਉਹ ਲਾਇਬ੍ਰੇਰੀ the list ਮੌਜੂਦ ਹੈ, ਉਹ ਕਿਤਾਬਾਂ ਦੀ ਲਿਸਟ ਮੌਜੂਦ ਹੈ। ਤੇ ਡੇਲੀ ਜਿਸ ਵੇਲੇ ਦੁਪਹਿਰ ਨੂੰ ਮਹਾਰਾਜ 1-2 ਘੰਟੇ ਆਰਾਮ ਕਰਦੇ ਸਨ, ਹਾਂਜੀ, ਤੇ ਆਪਣੇ ਮੁਨਸ਼ੀਆਂ ਨੂੰ ਕਹਿੰਦੇ ਸਨ ਕਿ ਕਿਤਾਬ ਕੱਢ ਕੇ ਲਿਆਓ। ਉਹ ਕਿਤਾਬ ਲਿਆ ਕੇ ਉਹ ਰਿਸਾਈਟ ਕਰਦੇ ਸਨ ਤੇ ਮਹਾਰਾਜ ਸੁਣਦੇ ਸਨ। ਅੱਛਾ ਜੀ। ਸ਼ਾਮ ਨੂੰ ਦਰਬਾਰ ਲੱਗਦਾ ਸੀ ਤੇ he used to discuss on that chapter, discuss on that book. ਹਾਂ। ਦਰਬਾਰ ਦੇ ਵਿੱਚ ਉਹ ਡਿਸਕਸ਼ਨਸ ਚੱਲਦੀਆਂ ਸਨ। ਤਾਰੀਖ ਸੀ ਜਿਹਦੇ ਵਿੱਚ, ਹਿਸਟਰੀ ਸੀ, ਹਾਂਜੀ, ਜਿਹਦੇ ਵਿੱਚ ਪੁਰਾਣੇ ਰੂਲਰਸ ਦੇ ਜ਼ਿਕਰ ਸਨ, ਉਹਨਾਂ ਦੇ ਇਨਸਾਫ ਦੇ ਜ਼ਿਕਰ ਸਨ, ਉਹਨਾਂ ਦੇ ਸਿਲਸਿਲੇ ਦੇ ਜ਼ਿਕਰ ਸਨ। ਪੰਜਾਬ ਨੂੰ ਮਹਾਰਾਜ ਨੇ ਇੰਨਾ ਸਟਰੋਂਗ ਕੀਤਾ ਸੀ ਕਿ ਹੁਕਮ ਸੀ ਕਿ ਤਮਾਮ ਪੰਜਾਬ ਦੇ ਲੋਕ, ਮਰਦ ਜਾਂ ਖਵਾਤੀਨ, ਸ਼ਸਤਰ ਜਿਹਨੂੰ ਤੁਸੀਂ ਹਥਿਆਰ ਕਹਿੰਦੇ ਨੇ, ਹਾਂਜੀ, ਲਾਈਕ ਤਲਵਾਰ ਚਲਾਣੀ ਸਿੱਖਣ, ਹਾਂਜੀ, ਘੋੜਸਵਾਰੀ ਸਿੱਖਣ, ਹਾਂਜੀ, ਨੇਜ਼ਾ ਸੁੱਟਣਾ ਸਿੱਖਣ, ਬੋ ਐਂਡ ਐਰੋ ਚਲਾਣੀ ਸਿੱਖਣ, ਐਂਡ ਐਵਰੀਬਡੀ is, ਹਰ ਇੱਕ ਨੇ ਇਹ ਇਲਮ ਜ਼ਰੂਰ ਲੈਣਾ ਹੈ। ਯਾਨੀ ਕਿ ਘੋੜੇ ਤੇ ਬਹਿਣਾ, ਘੋੜਾ ਚਲਾਣਾ। ਤੇ ਖਵਾਤੀਨ ਵਾਸਤੇ ਕੀ ਜ਼ਰੂਰੀ ਕਰ ਦਿੱਤਾ ਸੀ? ਗੱਤਕਾ।
ਅੱਛਾ ਜੀ।
ਗੱਤਕਾ ਲਾਜ਼ਮੀ ਖੇਲਣ ਖਵਾਤੀਨ। ਫਿਰ ਬੈਸਟ ਆਫ the best ਜਿਹੜੀਆਂ ਸਨ, ਇਹਦੇ ਮਹਾਰਾਜ ਦੀ ਇੱਕ ਐਮਾਜ਼ਨ ਦੀ ਫੌਜ ਸੀ, ਇੱਕ ਰੈਜੀਮੈਂਟ ਸੀ, ਜਿਹਦੀ ਹੈੱਡ ਸੀ ਬਸ਼ੀਰਨ ਬਾਈ ਬਿੱਲੋ।
ਅੱਛਾ ਜੀ।
ਉਹ ਕੋਈ 150 ਔਰਤਾਂ ਤੇ ਸੀ। ਇੰਨੀ ਸਕਿੱਲਫੁਲ ਉਹ ਲੇਡੀ ਸਨ, ਕੁੜੀਆਂ ਸਨ, ਜਿਹੜੇ ਤੀਰ ਇੱਕ ਛੱਲੇ ਚੋਂ ਲੰਘਾ ਦਿੰਦੇ ਸਨ, ਜਿਹੜਾ ਨੇਜ਼ਾ ਮਾਰ ਕੇ, ਮਤਲਬ ਨਿਸ਼ਾਨਾ ਉਹਨਾਂ ਦਾ ਕਮਾਲ ਸੀ, ਘੋੜਸਵਾਰ ਬਿਹਤਰੀਨ ਸਨ। ਤੇ ਅੰਗਰੇਜ਼ਾਂ ਨੇ ਲਿਖਿਆ ਕਿ ਅਸੀਂ ਮਹਾਰਾਜ ਦੀ ਫੌਜ ਦੇ ਨਾਲ ਤੇ ਲੜ ਸਕਦੇ ਹਾਂ, ਪਰ ਖਵਾਤੀਨ ਦੀ ਫੌਜ ਨਾਲ ਅਸੀਂ ਨਹੀਂ ਲੜ ਸਕਦੇ, ਕਿਉਂਕਿ ਇੰਨੀ ਸਕਿੱਲਫੁਲ ਲੋਕ ਨੇ। ਮਹਾਰਾਜਾ ਦਾ ਜਿਹੜਾ ਦੌਰ ਹੈ, ਉਸ ਦੌਰ ਦਾ ਸਭ ਤੋਂ ਮਾਡਰਨ ਦੌਰ ਰਿਹਾ। ਉਹਦੀ ਇਕਨੋਮੀ ਇੰਨੀ ਸਟਰੋਂਗ ਰਹੀ ਹੈ ਕਿ ਤੁਸੀਂ ਸਮਝੋ ਕਿ ਤੁਸੀਂ ਹੈਰਾਨ ਹੋਵੋਗੇ, ਸਾਡਾ ਇੱਕ ਨਾਨਕ ਸ਼ਾਹੀ ਰੁਪਿਆ
13 ਪਾਉਂਡ ਦੇ ਅਸੀਂ ਸੁਣਿਆ।
13 ਪਾਉਂਡ, ਇਹ ਅਸੀਂ ਗਲ ਕੱਢੀ ਹੈ। ਹਾਂ ਜੀ। That was my research.
ਵੀ ਇੱਕ ਨਾਨਕਸ਼ਾਹੀ ਸਿੱਕਾ 13 ਪਾਉਂਡ ਦੇ ਬਰਾਬਰ।
13 ਪਾਉਂਡ ਦੇ ਬਰਾਬਰ ਸੀ। ਤੇ ਮਹਾਰਾਜ ਦਾ ਤਮਾਮ ਐਕਸਪੋਰਟ ਦਰਿਆਵਾਂ ਤੋਂ ਹੁੰਦਾ ਸੀ। ਹਾਂ ਜੀ। ਜਿਸ ਵੇਲੇ ਸਿੰਧ ਜਾਂਦੇ ਸਨ ਤੇ ਸਿੰਧ ਦੇ ਅਮੀਰਾਂ ਨੇ ਉਸ ਤੇ ਔਕਟਰਾਏ ਜਾਂ ਮਹਿਸੂਲ ਲਾਏ। ਮਹਾਰਾਜ ਨੇ ਕਿਹਾ, "ਅੱਛਾ, ਮੈਂ ਆ ਰਿਹਾ ਸਿੰਧ ਤੁਹਾਨੂੰ ਫਤਹ ਕਰਨ। ਹੁਣ ਸਿੰਧ ਵੀ ਮੇਰਾ।" ਉਹਨਾਂ ਸਿੰਧ ਦੇ ਅਮੀਰਾਂ ਨੇ ਕਿਹਾ, "ਨਹੀਂ ਜਨਾਬ, ਤੁਹਾਡਾ ਮਾਲ ਫ੍ਰੀ ਜਾਏਗਾ, ਪੰਜਾਬ ਦਾ ਸਾਰਾ ਮਾਲ ਫ੍ਰੀ ਜਾਏਗਾ।" ਤੇ ਕਸ਼ਮੀਰ ਤੋਂ ਲੈ ਕੇ ਤਮਾਮ ਦਰਿਆ ਦਾ ਰਸਤਾ ਖੋਲ੍ਹਿਆ ਤੇ ਇਹ ਮਹਾਰਾਜ ਨੇ ਅਰੇਬੀਅਨ ਸੀ ਦੇ ਉੱਤੇ ਇੱਕ ਲਾਹੌਰੀ ਬੰਦਰ ਕਾਇਮ ਕੀਤਾ, ਜਿਹੜਾ ਅੰਗਰੇਜ਼ਾਂ ਨੇ ਖਤਮ ਕੀਤਾ।
ਅੱਛਾ, ਬਾਅਦ ਦੇ ਵਿੱਚ।
ਬਾਅਦ ਦੇ ਵਿੱਚ ਜਿਸ ਵੇਲੇ ਅੰਗਰੇਜ਼ ਕਾਬਜ਼ ਹੋਏ ਤੇ ਉਹ ਲਾਹੌਰੀ ਬੰਦਰ ਖਤਮ ਕਰ ਦਿੱਤਾ। ਦੋ ਬੰਦਰ ਸੀ, ਇੱਕ ਸੀ ਲੋਰਾਲਾਈ ਦਾ ਬੰਦਰ, ਅੱਛਾ ਜੀ। ਇੱਕ ਸੀ ਲਾਹੌਰੀ ਬੰਦਰ। ਲਾਹੌਰੀ ਬੰਦਰ ਜਿਹੜਾ ਸੀ, ਉਹ ਬਿਲਕੁਲ ਅਰੇਬੀਅਨ ਸੀ ਦੇ ਵਿੱਚ ਸੀ। ਅੱਛਾ ਜੀ। ਉੱਥੋਂ ਸ਼ਿਪ ਚੱਲਦੇ ਸਨ ਤੇ ਅਸੀਂ ਐਕਸਪੋਰਟ ਕੀ ਕਰਨੇ ਸਾਂ? ਪੰਜਾਬ ਦੇ ਵਿੱਚ ਸਭ ਤੋਂ ਬਿਹਤਰੀਨ ਐਕਸਪੋਰਟ ਹੁੰਦੀ ਸੀ ਇੰਡੀਗੋ, ਨੀਲ ਜਿਹਨੂੰ ਆਹਨੇ ਆਂ। ਫਿਰ ਲਾਹੌਰ ਦੇ ਲੋਕ ਉਹਨੂੰ ਟਰੀਟ ਕਰਕੇ ਉਹਨੂੰ ਰਿਫਾਈਨ ਕਰਦੇ ਸਨ, ਉਹ ਤਮਾਮ ਨੀਲ ਸਾਡਾ ਐਕਸਪੋਰਟ ਹੁੰਦਾ ਸੀ। ਅੱਛਾ। ਕਸ਼ਮੀਰ ਤੋਂ ਹੈਂਡੀਕ੍ਰਾਫਟਸ, ਸ਼ਾਲਸ, ਕਪੜਾ, ਸਾਡਾ ਟੈਕਸਟਾਈਲ, ਸਾਡੀ ਹੈਂਡੀਕ੍ਰਾਫਟ, ਸਾਡੇ ਹੋਰ ਚੀਜ਼ਾਂ, ਮਸਾਲਾ ਜਾਤ, ਹਰ ਚੀਜ਼ ਐਕਸਪੋਰਟ ਹੁੰਦੀ ਸੀ। ਤੇ ਜਿਸ ਵੇਲੇ ਯੂਰਪ ਵਿੱਚ ਚੀਜ਼ਾਂ ਜਾਂਦੀਆਂ ਸਨ, they don't take pound sterlings, they were paid with the gold and silver. ਸਾਡਾ ਸੌਦਾ ਗੋਲਡ ਸਿਲਵਰ ਨਾਲ ਹੁੰਦਾ ਸੀ, ਕਰੰਸੀ ਨਾਲ ਨਹੀਂ ਹੁੰਦਾ ਸੀ।
ਜਿਹੜਾ ਜਿਵੇਂ ਬਾਕੀ ਦਾ ਉਦੋਂ ਏਰੀਆ ਸੀ, ਜਿਵੇਂ ਪੰਜਾਬ ਤੋਂ ਇਲਾਵਾ, ਜਿਵੇਂ ਹਿੰਦੁਸਤਾਨ ਹੀ ਸੀ ਬੇਸਿਕਲੀ ਉਦੋਂ, ਪਾਕਿਸਤਾਨ ਤਾਂ ਸਾਰਾ ਹੀ ਹੈ ਨਾ। ਤੇ ਫਿਰ ਜਿਹੜਾ ਜਿਵੇਂ ਮੰਨ ਲਓ ਬਾਕੀ ਸਟੇਟਸ ਹੋ ਗਈਆਂ, ਰਾਜਸਥਾਨ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਜਿੰਨੀਆਂ ਇੰਡੀਆ ਦੀਆਂ ਸਾਡੀਆਂ ਸਟੇਟਸ ਆ ਜਾਂ ਇੱਧਰ ਦੀਆਂ ਕਰਾਚੀ ਵਾਲੇ, ਇਹਨਾਂ ਕੋਲ ਇਹ ਇੰਨੇ ਰਿਚ ਹੈ ਨਹੀਂ, ਪੰਜਾਬ ਕੋਲ ਹੀ ਇਕੱਲਾ ਜ਼ਿਆਦਾ ਰਿਸੋਰਸਸ ਸੀਗੇ, ਮਤਲਬ ਮਹਾਰਾਜੇ ਦੇ ਰਾਜ?
ਦੇਖੋ ਜੀ, ਹੈਦਰਾਬਾਦ ਦੀ ਜਿਹੜੀ ਤੁਹਾਡੀ ਸਟੇਟ ਸੀ ਨਾ, ਹਾਂ ਜੀ। ਨਵਾਬ ਆਫ ਹੈਦਰਾਬਾਦ ਨੇ ਰਿਕੁਐਸਟ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਇੱਕ ਰੈਜੀਮੈਂਟ ਮੈਨੂੰ ਭੇਜੋ ਕਿ ਮੈਂ ਫੀਲ ਕਰਨਾ ਇਨਸਿਕਿਉਰ। ਅੱਛਾ। ਤੇ ਪੰਜਾਬ ਦੀ ਇੱਕ ਰੈਜੀਮੈਂਟ ਉੱਠ ਕੇ ਹੈਦਰਾਬਾਦ ਜਾ ਕੇ ਆਬਾਦ ਹੋ ਗਈ ਸੀ। ਹੈਦਰਾਬਾਦ ਤੁਸੀਂ ਤੇ ਹਿੰਦੁਸਤਾਨ ਵਿੱਚ ਕਦੀ ਜਾਓ, ਉੱਥੇ ਤੁਹਾਨੂੰ ਸਿੱਖ ਪਰਿਵਾਰ ਮਿਲਣਗੇ। ਹਾਂ ਜੀ। Sorry, I'm not feeling well, ਮੈਨੂੰ ਬੁਖਾਰ ਵੀ ਚੜ੍ਹਿਆ ਤੇ ਮੈਂ ਕੋਲਡ ਲੱਗਿਆ। ਤੇ ਉਹ ਜਿਹੜਾ ਸਿੱਖ ਪਰਿਵਾਰ ਨੇ, ਉਹਨਾਂ ਦੇ ਅਜਦਾਦ, ਉਹਨਾਂ ਦੇ ਪਿਓ ਦਾਦੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਪੰਜਾਬ ਤੋਂ ਇੱਕ ਰੈਜੀਮੈਂਟ ਗਈ ਸੀ।
ਅੱਛਾ, ਉੱਥੇ ਗਏ ਸੀ ਸਪੈਸ਼ਲ।
ਉੱਥੇ ਗਏ ਸੀ। So we have been supporting the Maharaja used to support this the small states also, جیہڑی دوستی کردے سن، دوستی، کیونکہ نواب آف حیدرآباد نے بڑی خوبصورت اک خیمہ، اک چھتری مہاراج نوں پیش کیتی، جیہڑی سونے دا کم سی جیہدے وچ۔ اوہناں نے فیر دربار صاحب بھیج دتی۔
اچھا، اوہناں نے دربار صاحب۔
اوہناں نے دربار صاحب بھیج دتی۔ تے مطلب، آئی مین کہ بڑا اچھا تعلق سی باقی
اینا زیادہ جیویں دنیا ورلڈ 'ਚ زیادہ پاپولر ਹੋਣ ਦਾ ਕਾਰਨ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਨਾ, ਨਿਮਰਤਾ ਹੋਣੀ ਸੀ ਜ਼ਿਆਦਾ, ਮਤਲਬ ਉਹਨਾਂ ਦੇ ਵੀ ਇੱਕ ਕਿੰਗ ਦੇ ਵਿੱਚ ਜਾਂ ਜਿਹੜਾ ਨਿਮਰ ਹੋਣਾ ਜਾਂ ਇੰਨਾ ਪੋਲਾਈਟ ਰਹਿਣਾ ਆਪਣੀ।
Actually, no, he was a great ruler. ਜੇ ਪੋਲਾਈਟ ਰਵੇ ਤੇ ਲੋਕੀ ਖਾ ਜਾਣ।
ਹਾਂਜੀ।
He was a great administrator. ਜੀ। ਮਹਾਰਾਜਾ ਰਣਜੀਤ ਸਿੰਘ ਨੇ ਜਿਸ ਵੇਲੇ ਸਿੰਧ ਜਾਣ ਦਾ ਫੈਸਲਾ ਕੀਤਾ ਸੀ, ਹਾਂਜੀ, ਤੇ ਇੰਡੀਆ ਦੀ ਇੱਕ ਈਸਟ ਇੰਡੀਆ ਕੰਪਨੀ ਨੇ ਇੱਕ ਆਪਣਾ ਇਨਵੌਏ ਭੇਜਿਆ ਕਿ ਜੀ ਤੁਹਾਡਾ ਸਾਡਾ ਮੁਆਹਿਦਾ ਹੈ, ਸਤਲੁਜ ਪਾਰ ਨਹੀਂ ਜਾਓਗੇ ਤੇ ਇਹ ਨਹੀਂ ਕਰੋਗੇ, ਉਹ ਨਹੀਂ ਕਰੋਗੇ। ਜਿਸ ਵੇਲੇ ਮੁਆਹਿਦੇ ਸਾਹਮਣੇ ਰੱਖੇ, ਸਭ ਕੁਝ ਹੋਇਆ, ਤੇ ਮਹਾਰਾਜਾ ਨੇ ਕਿਹਾ ਕਿ ਬਈ ਸਤਲੁਜ ਪਾਰ ਨਹੀਂ ਜਾਵਾਂਗੇ ਤੇ ਸਤਲੁਜ ਤੇ ਇੱਥੋਂ ਕੱਟ ਜਾਂਦਾ ਹੈ। ਅੱਛਾ। ਤੇ ਅਸੀਂ ਤੇ ਅੱਗੇ ਸਿੰਧ ਜਾਣਾ ਹੀ ਜਾਣਾ ਹੈ। ਜੀ, ਤੁਹਾਡਾ ਸਾਡਾ ਮੁਆਹਿਦਾ। ਕਹਿੰਦਾ, ਮੁਆਹਿਦੇ 'ਚ ਕਿੱਥੇ ਲਿਖਿਆ ਹੈ ਕਿ ਅਸੀਂ ਸਿੰਧ ਨਹੀਂ ਜਾ ਸਕਦੇ? ਅੱਛਾ। ਤੇ ਅੰਗਰੇਜ਼ ਫੌਜ ਨੂੰ ਮਹਾਰਾਜ ਨੇ ਤੜੀ ਦਿੱਤੀ ਸੀ।
ਠੀਕ ਹੈ।
ਕਿ ਤੁਹਾਡੀ ਕਿਵੇਂ ਜੁਰਅਤ ਹੈ ਕਿ ਤੁਸੀਂ ਸਾਨੂੰ ਸਿੰਧ ਜਾਣ ਤੋਂ ਰੋਕੋ? ਤੇ ਮਹਾਰਾਜ ਬਿਮਾਰ ਪੈ ਗਏ, ਪਰ ਸਿੰਧ ਦੇ ਅਮੀਰਾਂ ਨੇ ਖਤ ਲਿਖ ਦਿੱਤਾ ਕਿ ਜਨਾਬ, ਅਸੀਂ ਤੁਹਾਡੇ ਨਾਲ ਸ਼ਾਮਿਲ ਹਾਂ, ਤੁਸੀਂ ਸਾਨੂੰ ਪਲੀਜ਼ ਫਤਹ ਨਾ ਕਰਨਾ। ਅੱਛਾ। ਤੁਸੀਂ ਆਪਣਾ ਜਿੰਨਾ ਮਾਲ ਭੇਜਣਾ ਚਾਹੋ, ਤੁਹਾਡੇ ਵਾਸਤੇ ਫ੍ਰੀ ਹੈ। ਠੀਕ ਹੈ। ਫਿਰ ਮਹਾਰਾਜਾ ਨੇ ਸਿੰਧ, ਦੇਖੋ, ਮੁਗਲਾਂ ਦਾ ਜਿਹੜਾ ਹਿੰਦੁਸਤਾਨ ਸੀ ਨਾ, ਤੇ ਅਫਗਾਨਿਸਤਾਨ ਉਹਦੇ ਸ਼ਾਮਿਲ ਸੀ। ਜਿਸ ਲਈ ਮੁਗਲ ਇੰਡੀਆ ਅਸੀਂ ਕਹਿੰਦੇ ਹਾਂ, ਹਾਂਜੀ। ਅਫਗਾਨਿਸਤਾਨ ਤੇ ਈਵਨ ਸਮਰਕੰਦ ਤੇ ਬੁਖਾਰਾ ਤੀਕਰ ਮੁਗਲਾਂ ਦਾ ਇਲਾਕਾ ਸੀ। ਸੈਂਟਰਲ ਏਸ਼ੀਆ ਤੋਂ ਥੱਲੇ ਆਂਦੇ ਸਨ। ਤੇ ਜਿਸ ਵੇਲੇ ਵੀਕ ਗਵਰਨਮੈਂਟ ਹੋਈ ਮੁਗਲਸ ਦੀ, ਤੇ ਇਹ ਈਰਾਨੀ ਟ੍ਰਾਈਬ ਸਨ ਬੇਸਿਕਲੀ, ਹਾਂਜੀ, ਜਿਨ੍ਹਾਂ ਨੇ ਅਫਗਾਨਿਸਤਾਨ ਤੇ ਪੂਰੇ ਇਲਾਕੇ ਤੇ ਕਬਜ਼ਾ ਕਰ ਲਿਆ ਸੀ। ਤੇ ਮਹਾਰਾਜਾ ਰਣਜੀਤ ਸਿੰਘ ਪਹਿਲਾ ਉਹ ਪੰਜਾਬ ਦਾ ਰਾਜਾ ਸੀ who attacked towards west side, ਹਾਂਜੀ, ਤੇ ਪੂਰਾ ਇਲਾਕੇ ਫਤਹ ਕਰਕੇ ਆਪਣਾ ਹਿੱਸਾ, ਆਪਣਾ ਪੰਜਾਬ ਦਾ ਉਹਨੂੰ ਹਿੱਸਾ ਬਣਾ ਲਿਆ। ਤੇ his boundary was very near to Kabul.
Kabul, ਹਾਂਜੀ।
ਤੇ ਹੁਣ ਜਿਹੜੀ ਪਾਕਿਸਤਾਨ ਨੇ ਲਾਰਡ ਡਿਊਰੈਂਡ ਸੀ ਅੰਗਰੇਜ਼, ਉਹਨੇ ਜੇਹੜੀ ਲਾਈਨ ਖਿੱਚੀ, ਉਹ 60 ਮੀਲ, 70 ਮੀਲ, 80 ਮੀਲ ਪਿੱਛੇ ਖਿੱਚੀ।
ਅੱਛਾ ਜੀ, ਮਤਲਬ ਰਾਜ ਉਸ ਤੋਂ ਅੱਗੇ ਤੱਕ ਸੀਗਾ।
ਰਾਜ ਤੇ ਬਹੁਤ ਅੱਗੇ ਸੀ। ਸਾਡੇ ਫੋਰਟ੍ਰੈਸਸ, ਕਸ਼ਮੀਰ, ਹਾਂਜੀ। ਕਸ਼ਮੀਰ ਮਹਾਰਾਜ ਨੇ ਫਤਹ ਕੀਤਾ, ਲੱਦਾਖ ਦਾ ਇਲਾਕਾ, ਤਿੱਬਤ ਦਾ ਇਲਾਕਾ ਫਤਹ ਕੀਤਾ। ਹਾਂਜੀ। ਹਰੀ ਸਿੰਘ ਨਲਵਾ ਨੇ ਫਤਹ ਕੀਤਾ, ਫਿਰ ਜ਼ੋਰਾਵਰ ਸਿੰਘ ਨੇ। ਜ਼ੋਰਾਵਰ ਸਿੰਘ ਤੇ ਬਾਅਦ ਵਿੱਚ ਆਇਆ ਨਾ ਜੀ।
ਹਾਂਜੀ।
ਤੇ ਉਹੋ ਜਿਹਾ ਵੀ ਸੂਰਮਾ ਪੰਜਾਬ ਦੀ ਧਰਤੀ ਘੱਟ ਹੀ ਪੈਦਾ ਕਰੇਗੀ, ਜ਼ੋਰਾਵਰ ਜੈਸਾ। ਹਾਂਜੀ। ਤੇ ਉਹ ਜਿਸ ਵੇਲੇ 3 ਮਹੀਨੇ ਹੋ ਗਏ ਸਨ। ਹਾਂਜੀ। ਤੇ 1818 ਦੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਵਾਜ਼ ਵੇਟਿੰਗ ਕਿ ਹਰੀ ਸਿੰਘ ਨਲਵਾ ਕਸ਼ਮੀਰ ਗਿਆ ਹੈ ਤੇ ਕਸ਼ਮੀਰ ਤੋਂ ਖਬਰ ਕੋਈ ਨਹੀਂ ਆ ਰਹੀ, ਕਸ਼ਮੀਰ ਤੋਂ ਖਬਰ ਕੋਈ ਨਹੀਂ ਆ ਰਹੀ। ਹਾਂਜੀ। ਇਹ ਜਿਹੜਾ ਲਦਾਖ ਦਾ ਇਲਾਕਾ, ਤੁਹਾਡੇ ਅੱਜ ਇੰਡੀਆ, ਅੱਜ ਚਾਈਨਾ ਦੇ ਨਾਲ ਤੁਹਾਡੇ ਬਾਉਂਡਰੀਜ਼ ਦਾ ਜਿਹੜਾ ਝਗੜਾ ਪਿਆ ਹੈ, ਇਹ ਸਾਰੀ ਟੈਰੀਟਰੀਜ਼ ਮਹਾਰਾਜਾ ਰਣਜੀਤ ਸਿੰਘ ਦੀ ਸੀ। ਹਾਂਜੀ। ਤੇ his fortresses were there, all the plans were there, ਜਿੱਥੇ ਕਹਿੰਦੇ ਨੇ ਇੱਕ ਤੀਲਾ ਵੀ ਨਹੀਂ ਉਗਦਾ। ਹਾਂਜੀ। ਮਗਰ ਮਹਾਰਾਜਾ ਰਣਜੀਤ ਸਿੰਘ ਨੇ ਫੋਰਸੀ ਕੀਤਾ ਸੀ ਤੇ 3 ਮਹੀਨੇ ਬਾਅਦ ਇੱਕ ਚਿੱਠੀ ਆਈ ਕਿ ਜੀ ਕਸ਼ਮੀਰ ਫਤਹ ਹੋ ਗਿਆ ਸਾਰਾ। ਹਾਂਜੀ। ਲਦਾਖ ਦਾ ਸਾਰਾ ਇਲਾਕਾ ਫਤਹ ਹੋ ਗਿਆ, ਉਤਲਾ ਸਾਰਾ ਇਲਾਕਾ ਫਤਹ ਹੋ ਗਿਆ। ਹੁਕਮ ਕਰੋ ਕਿ ਅਸੀਂ ਆਪਣੀ ਫੌਜ ਲੈ ਕੇ ਚਾਈਨਾ ਵੀ ਚਲੇ ਜਾਈਏ। ਸੁਣਿਆ ਚਾਈਨਾ ਦੇ ਬਾਦਸ਼ਾਹ ਕੋਲ ਬੜੀ ਮਾਲ ਓ ਦੌਲਤ ਹੈ। ਤੇ ਮਹਾਰਾਜ ਨੇ ਕਿਹਾ, ਉੱਥੇ ਨਹੀਂ ਜਾਣਾ, ਵਾਪਸ ਆ ਜਾਓ। ਅੱਛਾ ਜੀ। ਤੇ ਹਰੀ ਸਿੰਘ ਨਲਵਾ ਫਿਰ ਆਪਣੀ ਫੌਜ ਲੈ ਕੇ ਵਾਪਸ ਆਇਆ, ਉੱਥੇ ਗਵਰਨਰਸ ਬਿਠਾਏ, ਸਿਲਸਿਲਾ ਹੋਇਆ। ਹਾਂਜੀ। ਤੇ
ਵੈਸੇ ਉੱਧਰਲੇ ਇਲਾਕੇ ਤੇ ਦੱਸਦੇ ਵੀ ਜ਼ਿਆਦਾ ਟਾਈਮ ਰੂਲ, ਵੈਸੇ ਸ਼ਾਮਿਲ ਤਾਂ ਹੋ ਗਿਆ ਸੀਗਾ ਤਿੱਬਤ ਵਾਲਾ ਇਲਾਕਾ। ਜੀ, ਜੀ। ਵੀ ਰੂਲ ਨਹੀਂ ਜ਼ਿਆਦਾ ਟਾਈਮ ਉੱਧਰ ਹੋ ਸਕਿਆ।
ਨਹੀਂ, ਨਹੀਂ, ਰੂਲ ਕਰਦੇ ਰਹੇ ਨੇ।
ਕਰਦੇ ਰਹੇ ਆ ਜੀ?
ਕਰਦੇ ਰਹੇ ਜੀ।
ਕਿਉਂਕਿ ਜਨਰਲ ਜ਼ੋਰਾਵਰ ਸਿੰਘ ਦੀ ਉੱਧਰ ਹੀ ਡੈਥ ਹੋ ਜਾਂਦੀ ਹੈ ਜਦੋਂ।
ਹੋ ਜਾਂਦੀ ਹੈ, then so what? ਹਾਂਜੀ। ਉਹ ਉੱਥੇ ਸ਼ਹੀਦ ਹੋ ਜਾਂਦੇ ਨੇ, ਫਿਰ then so what? ਫੇਰ ਫੌਜਾਂ ਜਾਂਦੀਆਂ ਨੇ, ਰੂਲ ਸਾਡਾ ਰਿਹਾ ਹੈ।
ਠੀਕ ਹੈ ਜੀ।
ਮਗਰ ਉੱਥੇ ਚਾਈਨਾ ਦਾ ਰੂਲ ਨਹੀਂ ਸੀ।
ਅੱਛਾ, ਚਾਈਨਾ ਦਾ ਨਹੀਂ ਸੀ। ਹਾਂਜੀ, ਉਹ ਤਾਂ ਹਿੱਸਾ ਤਾਂ ਪੰਜਾਬ ਦੀ ਰਿਹਾ।
ਪੰਜਾਬ ਦਾ ਹੀ ਰਿਹਾ। ਚਾਈਨਾ ਦਾ ਰੂਲ ਨਹੀਂ ਸੀ। ਜਿਸ ਵੇਲੇ ਇੰਡੀਆ ਤੇ ਇੰਡੀਅਨ ਗਵਰਨਮੈਂਟ ਦੀ ਤੇ ਚਾਈਨੀਜ਼ ਦੀ ਜਿਸ ਵੇਲੇ ਗੁਫ਼ਤਗੂ ਹੋ ਰਹੀ ਸੀ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਹਾਂਜੀ, ਇਹ ਤੁਹਾਡਾ ਇਲਾਕਾ ਨਹੀਂ, ਇਹ ਤੇ ਰਣਜੀਤ ਸਿੰਘ ਦਾ ਇਲਾਕਾ ਹੈ।
ਹਾਂਜੀ, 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 ਇਹ ਤਾਂ ਬਾਅਦ ਚ ਅਸੀਂ ਵੀ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦਾ
ਮਹਾਰਾਜਾ ਰਣਜੀਤ ਸਿੰਘ ਦਾ ਇਲਾਕਾ ਹੈ, ਤੇ ਤੁਸੀਂ ਕੀ ਸਾਡੇ ਨਾਲ ਰੌਲਾ ਪਾ ਰਹੇ?
ਜਿੱਥੇ ਕਹਿੰਦੇ ਮਹਾਰਾਜਾ ਸਾਹਿਬ ਜਿਹੜੀ ਚੀਜ਼ ਬਾਰੇ ਸੋਚਦੇ ਸੀ, ਬਸ ਉਹ ਉਹਨਾਂ ਦੀ ਹੋ ਜਾਂਦੀ ਸੀ।
ਅੱਲਾ ਨੇ, ਉਹ ਕਹਿੰਦੇ ਨੇ, ਇੱਕੋ ਹੀ ਅੱਖ ਸਲੁੱਖਣੀ ਪਈ ਡਲਕਾਂ ਮਾਰੇ।
ਹਾਂ, ਕਿਆ
ਦੋ ਦੋ ਨੈਣਾਂ ਵਾਲੇ ਨਿਉ ਨਿਉ ਕਰਨ ਸਲਾਮੇ। ਮਹਾਰਾਜਾ ਰਣਜੀਤ ਸਿੰਘ ਜਿੱਥੇ ਵੀ, ਫਕੀਰ ਅਜ਼ੀਜ਼ੁੱਦੀਨ ਦਾ ਇੱਕ ਡਿਬੇਟ ਹੈ ਅਫਗਾਨੀਆਂ ਦੇ ਨਾਲ। ਹਾਂਜੀ। ਤੇ ਫਕੀਰ ਅਜ਼ੀਜ਼ੁੱਦੀਨ ਸਾਹਿਬ, basically he was the chief secretary of Maharaja Ranjit Singh. ਮੈਂ ਵਰਡ ਇਸਤੇਮਾਲ ਕੀਤਾ, ਉਸ ਵੇਲੇ ਤੇ ਇਹ ਨਹੀਂ ਸੀ ਹੁੰਦਾ। ਹਾਂਜੀ। ਚੀਫ ਸੈਕਟਰੀ ਕੀ ਹੁੰਦਾ ਸੀ ਕਿ ਫਕੀਰ ਅਜ਼ੀਜ਼ੁੱਦੀਨ ਸਾਹਿਬ ਦਾ ਕੋਈ ਵੀ letter was considered as the letter, as the will of Maharaja Ranjit Singh. ਜਿਹੜੀ ਪਾਲਿਸੀ ਉਹ ਲਿਖਦੇ ਸਨ, it was considered ਕਿ ਮਹਾਰਾਜਾ ਦਾ ਇਹ ਹੁਕਮ ਹੈ, ਮਹਾਰਾਜਾ ਦਾ ਇਹ ਹੁਕਮ ਹੈ।
ਹੁਕਮ ਹੈ, ਠੀਕ ਹੈ।
ਅੱਛਾ, ਤੇ ਇਹਨਾਂ ਨੇ ਕਈ ਇਲਾਕੇ ਫਕੀਰ ਸਾਹਿਬ ਨੇ ਗੁਫ਼ਤਗੂ ਤੋਂ ਫਤਹ ਕੀਤੇ ਸਨ।
ਠੀਕ ਹੈ।
ਅਫਗਾਨੀਜ਼ ਨੇ ਬੜਾ ਤੰਗ ਕੀਤਾ ਸੀ ਪਿਸ਼ਾਵਰ ਦਾ ਤੇ ਇਲਾਕਾ ਬਾਰ-ਬਾਰ ਆ ਕੇ।
ਹਾਂਜੀ।
ਫਕੀਰ ਸਾਹਿਬ ਅਟਕ ਪਾਰ ਉਹਨ੍ਹਾਂ ਨੇ ਕੈਂਪ ਕਰ ਲਇਆ ਸੀ।
ਹਾਂਜੀ। ਹਾਂਜੀ।
ਮਹਾਰਾਜਾ ਨੂੰ ਇਤਲਾਹ ਮਿਲੀ, ਮਹਾਰਾਜਾ ਗਿਆ, ਹਾਂਜੀ। ਅਟਕ ਦੇ ਇਸ ਪਾਰ ਰੁਕਿਆ। ਫਕੀਰ ਅਜ਼ੀਜ਼ੁੱਦੀਨ ਐਜ਼ ਐ ਐਮਬੈਸਡਰ ਗਏ ਨੇ। ਦੋਵੇਂ ਭਰਾ ਗਏ ਨੇ, ਅਜ਼ੀਜ਼ੁੱਦੀਨ ਤੇ ਫਕੀਰ ਨੂਰੁੱਦੀਨ। ਉੱਥੇ ਉਹਨਾਂ ਨੇ ਜਿਰਗਾ ਕੀਤਾ, ਜਿਰਗਾ ਸਮਝਦੇ ਨਾ, ਪੰਚਾਇਤ ਕੀਤੀ।
ਹਾਂਜੀ।
ਪੰਚਾਇਤ ਦੇ ਵਿੱਚ ਫਕੀਰ ਸਾਹਿਬ ਬੈਠੇ ਬੋਲ ਰਹੇ ਸਨ। ਉੱਥੇ ਉਹ ਕਹਿੰਦੇ ਨੇ ਕਿ ਜੀ, ਪਹਿਲੀ ਗੱਲ ਇਹ, ਜਿਸ ਵੇਲੇ ਉਹਨੇ ਦਲਾਇਲ ਦਿੱਤੇ, ਉਹ ਦਲਾਇਲ ਐਸੇ ਸਨ, ਬੜੇ ਕਮਾਲ ਦਲਾਇਲ ਸਨ। ਦਲਾਇਲ ਸਮਝਦੇ ਹੋ?
ਹਾਂਜੀ।
ਐਕਸਪਲੇਨ ਜਿਸ ਵੇਲੇ ਕੀਤਾ।
ਹਾਂਜੀ।
ਉਹਨੇ ਕਿਹਾ ਮਹਾਰਾਜਾ ਰਣਜੀਤ ਸਿੰਘ ਤੇ ਫਤਹ ਦਾ ਸੂਰਜ ਉਹਦੇ ਮਾਥੇ ਤੇ ਕਈ ਸਾਲਾਂ ਤੋਂ ਚਮਕ ਰਿਹਾ, 1799 ਤੋਂ ਚਮਕਦਾ ਪਿਆ।
ਹਾਂਜੀ।
ਤੇ ਮਹਾਰਾਜ ਨੂੰ ਕਦੀ ਬੜੀ ਸ਼ਿਕਸਤ ਨਹੀਂ ਹੋਈ, ਜੁਜ਼ਵੀ ਸ਼ਿਕਸਤ ਕਦੀ ਹੋਈ ਹੈ, ਹੋਈ ਹੈ, ਪਰ ਕਦੀ ਬੜੀ ਸ਼ਿਕਸਤ ਨਹੀਂ ਹੋਈ ਕਿ ਫਤਹ ਦਾ ਸੂਰਜ ਉਹਦੇ ਮਾਥੇ ਤੇ ਇਸ ਤਰ੍ਹਾਂ ਚਮਕ ਰਿਹਾ। ਤੇ ਤੁਸੀਂ ਆਪਣੀ ਫੌਜ ਨੂੰ ਮਹਾਰਾਜ ਦੀ ਫੌਜ ਨਾਲ ਲੜਾ ਕੇ ਖੂਨ ਨਾਹਕ ਬਹਾਓਗੇ। ਮਹਾਰਾਜ ਦੀ ਤਲਵਾਰ ਇੰਨੀ ਤੇਜ਼ ਹੈ, ਉਹਦੀ ਧਾਰ ਇੰਨੀ ਤੇਜ਼ ਹੈ ਕਿ ਤੁਸੀਂ ਆਪਣੇ ਬੱਚੇ ਯਤੀਮ ਕਰ ਲਓਗੇ।
ਅੱਛਾ।
ਤੇ ਮੇਰੀ ਤੁਹਾਨੂੰ ਇਹੀ ਸਲਾਹ ਹੈ ਕਿ ਤੁਸੀਂ ਖੂਨ ਨਾਹਕ ਨਾ ਬਹਾਓ ਤੇ ਆਪਣੀ ਬੀਵੀ ਬੱਚਿਆਂ ਦਾ ਖਿਆਲ ਕਰਕੇ ਵਾਪਸ ਚਲੇ ਜਾਓ, ਕਿਉਂਕਿ ਇਲਾਕਾ ਮਹਾਰਾਜਾ ਰਣਜੀਤ ਸਿੰਘ ਦਾ, ਇਹਨੂੰ ਛੱਡ ਦਿਓ।
ਠੀਕ ਹੈ।
ਉਹਨਾਂ ਨੇ ਜਿਰਗੇ ਦੇ ਵਿੱਚ ਕਿਹਾ ਕਿ ਜਿਸ ਵੇਲੇ ਸਾਰੇ ਦਲਾਇਲ ਦਿੱਤੇ,
ਹਾਂਜੀ।
ਜਿਸ ਵੇਲੇ ਉਹਨਾਂ ਨੇ ਦਲਾਇਲ ਦਿੱਤੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ।
ਹਾਂਜੀ।
ਉਹਨੇ ਕਿਹਾ, ਤੂੰ ਇੱਕ ਮੁਸਲਮਾਨ ਹੋ ਕੇ ਇੱਕ ਕਾਫਰ ਰਾਜੇ ਦੀ, ਕਿਉਂਕਿ ਉਹ ਸਿੱਖ ਸੀ ਨਾ, ਉਹਨੂੰ ਕਾਫਰ ਕਰਕੇ ਪੁਕਾਰਿਆ।
ਸਿੱਖ ਸੀ, ਹਾਂਜੀ। ਹਾਂਜੀ।
ਕਾਫਰ ਰਾਜੇ ਦੀ ਤੂੰ ਇਤਾਅਤ ਕਰ ਰਿਹਾ ਹੈ, ਤੂੰ ਇੱਕ ਮੁਸਲਮਾਨ ਹੈ।
ਹਾਂਜੀ।
ਉਹਨੇ ਕਿਹਾ, ਫਕੀਰ ਸਾਹਿਬ ਨੇ ਜਵਾਬ ਦਿੱਤਾ ਕਿ ਮੁਸਲਮਾਨ ਹੋਣ ਦਾ ਇੱਕ ਮਕਸਦ ਨਹੀਂ ਕਿ ਆਪਣੇ ਮਾਲਿਕ ਦੀ ਨਮਕ ਹਰਾਮੀ ਕਰੇ।
ਠੀਕ ਹੈ।
ਅਸੀਂ ਆਪਣੇ ਮਾਲਿਕ ਦਾ ਨਮਕ ਖਾਧਾ ਹੈ ਤਾਂ ਮੈਂ ਉਹਦਾ ਨਮਕ ਹਲਾਲ ਕਰਾਂਗਾ। ਇਸ ਤਰ੍ਹਾਂ ਫਿਰ ਉਹਨਾਂ ਨੇ ਕਈ ਮਿਸਾਲਾਂ ਹੋਰ ਦੱਸੀਆਂ ਕਿ ਮਹਿਮੂਦ ਗਜ਼ਨਵੀ ਨੂੰ ਤੁਸੀਂ ਕੀ ਸਮਝਦੇ ਹੋ? ਜਿਸ ਵੇਲੇ ਉਹ ਹਿੰਦੁਸਤਾਨ ਆਇਆ ਸੀ, ਉਹਦੇ ਨਾਲ ਸੱਤ ਹਿੰਦੂ ਸਿਪਾਹ ਸਲਾਰ ਸਨ।
ਅੱਛਾ ਜੀ।
ਹਾਂ, they were Hindus. ਤੇ ਉਹਨਾਂ ਨੇ ਆਪਣੇ ਮਾਲਿਕ ਦੀ ਨਮਕ ਹਲਾਲੀ ਕੀਤੀ ਸੀ। ਤੇ ਕਹਿਣ ਦਾ ਮਕਸਦ ਹੈ ਕਿ ਤੁਸੀਂ ਮੈਨੂੰ ਇਹ ਨਹੀਂ ਕਹਿ ਸਕਦੇ। ਤੇ ਇਹ ਇਸ ਚੀਜ਼ ਤੇ ਉਹਨਾਂ ਨੇ ਇਤਰਾਜ਼ ਕੀਤਾ ਕਿ ਮੇਰੇ ਮਹਾਰਾਜ ਨੂੰ ਤੁਸੀਂ ਕਾਫਰ ਕਹਿ ਕੇ ਮੈਨੂੰ ਮੁਖਾਤਬ ਕੀਤਾ, ਇਹ ਲਫ਼ਜ਼ ਤੁਹਾਡੇ ਵਾਪਸ ਲਓ।
ਹਾਂਜੀ।
ਫਿਰ ਉਹਨਾਂ ਨੇ ਸੋਚਿਆ ਕਿ ਯਾਰ, ਇਹ ਤੇ ਦਲਾਇਲ ਬੜਾ ਸਟਰੋਂਗ ਦੇ ਰਿਹਾ ਹੈ, ਕਿਉਂ ਨਾ ਐਸਾ ਕੀਤੀ ਜਾਏ ਕਿ ਮਹਾਰਾਜ ਨੂੰ ਇਤਲਾਹ ਦੇ ਦਿੱਤੀ ਜਾਏ ਕਿ ਇਹਦੇ ਦੋਵੇਂ ਵਜ਼ੀਰ ਅਸੀਂ ਕੈਦ ਕਰ ਲਿੱਤੇ ਨੇ, ਬਲਕਿ ਇਹਨਾਂ ਦੀ ਗਰਦਨ ਉਡਾ ਦਿੱਤੀ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਜਿਸ ਵੇਲੇ ਇਹ ਗੱਲ ਪਤਾ ਲੱਗੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਗੁੱਸੇ 'ਚ ਆ ਕੇ ਆਪਣਾ ਘੋੜਾ, ਅਟਕ ਦਾ ਇੱਕ ਇਲਾਕਾ ਹੈ, ਅਟਕ ਦਰਿਆ, ਹਾਂ, ਉਹ ਅਟਕ ਤੋਂ ਘੋੜੀ ਟੱਪ ਦਾ ਇਲਾਕਾ ਹੈ।
ਅਟਕ ਦਰਿਆ।
ਮਹਾਰਾਜਾ ਨੇ ਉੱਥੋਂ ਫਿਰ ਦਰਿਆ 'ਚ ਪਾਇਆ। ਜਿਸ ਵੇਲੇ ਮਹਾਰਾਜਾ ਨੇ ਗੁੱਸੇ 'ਚ ਆ ਕੇ ਕਿ ਫਕੀਰ ਅਜ਼ੀਜ਼ੁੱਦੀਨ, ਤੇ ਫਕੀਰ ਸੈਦ ਨੂਰੁੱਦੀਨ ਨੂੰ ایہناں نے ਕਤਲ ਕਰ ਦਿੱਤਾ اے، ਇਤਲਾਹ ਮਿਲੀ اے۔ ਤੇ ਉਹਨੇ ਕਿਹਾ، ਤੁਸੀਂ ਬੜੀ ਗਲਤ ਇਤਲਾਹ ਦਿੱਤੀ, ਹੁਣ ਮਹਾਰਾਜੇ ਦਾ ਗੁੱਸੇ ਤੇ ਉਹਦੇ ਅਤਾਬ ਤੋਂ ਤੁਸੀਂ ਨਹੀਂ ਬਚ ਸਕਦੇ।
ਹਾਂਜੀ।
ਸਾਡੀ ਜਾਨਾਂ ਦਾ ਕੋਈ ਪਰਵਾਹ ਨਹੀਂ, ਮਗਰ ਜੇ ਉਹ ਆ ਗਿਆ, ਹਾਂਜੀ, ਇਹ ਤੁਹਾਡੀ ਨਸਲਾਂ ਮੁਕਾ ਦੇਗਾ। ਹਾਂਜੀ। ਤੁਹਾਨੂੰ ਵੀ, ਤੁਹਾਡੀ ਨਸਲਾਂ ਨੂੰ ਵੀ ਮੁਕਾ ਦੇਗਾ। ਪਤਾ ਲੱਗਿਆ ਕਿ ਦੂਰੋਂ ਵੇਖਿਆ ਕਿ ਮਹਾਰਾਜ ਨੇ ਘੋੜਾ ਆਪਣਾ, he jumped into the river Indus, ਤੇ ਇਹ ਡਰ ਕੇ ਨੱਸ ਗਏ। ਹਾਂ। ਫਕੀਰ ਸਾਹਿਬ ਨੂੰ ਆਜ਼ਾਦ ਕੀਤਾ, ਫਕੀਰ ਸਾਹਿਬ ਗਏ, ਮਹਾਰਾਜਾ ਨੂੰ ਠੰਡਾ ਕੀਤਾ। ਹਾਂ। ਮਗਰ ਉਹ ਦਰਿਆ ਪਾਰ ਕਰ ਚੁੱਕੇ ਸਨ। ਹਾਂਜੀ। ਫਿਰ ਪਿੱਛੇ ਦੌੜੇ, ਉਹ ਆਪਣੇ ਘੋੜਿਆਂ ਤੇ ਬੈਠ ਕੇ ਆਪਣਾ ਸਾਜ਼ੋ ਸਾਮਾਨ ਛੱਡ ਕੇ ਉਹ ਚਲੇ ਗਏ ਸਨ। ਸਿਰਫ ਇਹ ਵਾਕਿਆਤ ਹੋਏ ਨੇ ਸਾਡੀ ਤਾਰੀਖ ਵਿੱਚ, ਇਹਨਾਂ ਵਾਕਿਆਤ ਨੂੰ ਦੱਸਣਾ ਜ਼ਰੂਰੀ ਹੈ।
ਹਾਂਜੀ।
ਅਨਫੋਰਚੂਨੇਟਲੀ ਸਾਡੇ ਮਹਾਰਾਜ ਦੇ ਉੱਤੇ ਫਿਲਮਾਂ ਬਣਦੀਆਂ ਨੇ, ਮਹਾਰਾਜ ਦੇ ਉੱਤੇ ਡਰਾਮਾਸ ਬਣੇ ਨੇ, ਦੂਰਦਰਸ਼ਨ ਨੇ ਡਰਾਮਾ ਬਣਾਇਆ, ਪਰ ਕਿਸੇ ਨੇ ਮਹਾਰਾਜ ਦਾ ਹੱਕ ਨਹੀਂ ਅਦਾ ਕੀਤਾ। ਤੁਹਾਡਾ ਜਿਹੜਾ ਰਾਜ ਬੱਬਰ ਸਾਹਿਬ ਨੇ, ਹਾਂਜੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੇ ਡਰਾਮਾ ਬਣਾਇਆ। ਹਾਂਜੀ। ਦੂਰਦਰਸ਼ਨ ਤੇ ਚੱਲਿਆ, ਮਗਰ ਉਹ ਗਲੋਰੀ ਪੀਰੀਅਡ ਦਿਖਾ ਨਹੀਂ ਸਕਿਆ।
ਹਾਂਜੀ।
ਪਿਛਲੇ ਕੁਝ ਅਰਸਾ ਪਹਿਲੇ ਮਹਾਰਾਜਾ ਰਣਜੀਤ ਸਿੰਘ ਦੇ ਬੇਟਾ ਜਿਹੜਾ ਮਹਾਰਾਜਾ ਦਲੀਪ ਸਿੰਘ ਤੇ ਦ ਬਲੈਕ ਪ੍ਰਿੰਸ ਬਣੀ। ਹਾਂਜੀ। ਤੇ ਮੈਨੂੰ ਜਿਸ ਵੇਲੇ ਡਾਇਰੈਕਟਰਸ ਨੇ ਅਪਰੋਚ ਕੀਤਾ, ਫਿਲਮ ਬਣਾਉਣ ਤੋਂ ਬਾਅਦ ਅਪਰੋਚ ਕੀਤਾ, ਉਹਨਾਂ ਨੇ <laughs> ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਉਹਨੇ ਕਿਹਾ, ਜੀ ਅਸੀਂ ਬੜੇ ਕਨਫਿਊਜ਼ ਹਾਂ, ਕਿਸੇ ਨੇ ਸਾਨੂੰ ਇਹ ਦੱਸਿਆ ਹੈ, ਕਿਸੇ ਹਿਸਟੋਰੀਅਨ ਨੇ, ਕਿ ਦਲੀਪ ਸਿੰਘ ਜਿਹੜਾ ਹੈ ਉਹ ਲੈਫਟੀ ਸੀ। ਤੇ ਇਹਦੀ ਕੀ ਦਲਾਇਲ ਹੈ? ਤੁਹਾਡੇ ਕੋਲ ਕੋਈ ਇਹਦਾ ਐਵੀਡੈਂਸ ਹੈ? ਮੈਂ ਕਿਹਾ, ਐਵੀਡੈਂਸ ਤੁਹਾਡੇ ਕੋਲ ਹੈ। ਕਹਿੰਦਾ, ਕੀ? ਮੈਂ ਕਿਹਾ, ਦਲੀਪ ਸਿੰਘ ਦੀ ਤਸਵੀਰ ਦੇਖੋ, ਜੇ ਤਲਵਾਰ ਉਹਦੇ ਖੱਬੇ ਪਾਸੇ ਬੰਨ੍ਹੀ ਹੈ ਤੇ ਉਹ ਰਾਈਟੀ ਸੀ, ਜੇ ਤਲਵਾਰ ਉਹਦੇ ਲੈਫਟ ਸਾਈਡ ਤੇ, ਤੇ ਉਹ ਲੈਫਟੀ ਸੀ। ਉਹਨੇ ਕਿਹਾ, ਜੀ ਰਾਈਟ ਹੈਂਡ ਤੇ ਥੱਲੇ ਤਲਵਾਰ ਪੜੀ। ਮੈਂ ਕਿਹਾ, that is, he was righty, right hand ਤੋਂ ਕੰਮ ਕਰਦਾ। ਐਸੇ ਤਰ੍ਹਾਂ ਜਿਸ ਵੇਲੇ ਫਿਲਮ ਬਣਾਈ ਇਹਨਾਂ ਨੇ ਮਹਾਰਾਜਾ ਦਲੀਪ ਸਿੰਘ ਤੇ।
ਹਾਂਜੀ।
ਦੇਖੋ ਮਹਾਰਾਜ, ਮੈਂ ਤੁਹਾਨੂੰ ਗੱਲ ਦੱਸਾਂ, ਕੋਈ ਵੀ ਸ਼ਖਸ, ਕੋਈ ਵੀ ਇਨਸਾਨ ਆਪਣੀ ਮਿਜ਼ਰੀਜ਼ ਤੇ ਇੰਜੋਏ ਨਹੀਂ ਕਰਦਾ।
ਹਾਂਜੀ।
So that was the downfall of Sikh Empire, ਜਿਨ੍ਹਾਂ ਨੂੰ ਉਹਨਾਂ ਨੇ ਫਿਲਮਾਇਆ ਹੈ।
ਹਾਂਜੀ।
ਇਹਨਾਂ ਨੂੰ ਚਾਹੀਦਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਗਲੋਰੀ ਦਿਖਾਉਂਦੇ।
ਹਾਂਜੀ।
ਜੇ ਬਲੈਕ ਪ੍ਰਿੰਸ ਹੀ ਬਣਾਣੀ ਸੀ ਤੇ ਸਾਡੀ ਮਹਾਰਾਣੀ ਜਿੰਦਾ was the main character, ਤੇ ਪੂਰੀ ਫਿਲਮ ਮਹਾਰਾਣੀ ਜਿੰਦਾ ਦੇ ਗਿਰਦ ਘੁਮਾਉਂਦੇ ਤੇ ਵਿੱਚ ਦਲੀਪ ਸਿੰਘ ਆ ਜਾਣਾ ਸੀ।
ਹਾਂਜੀ।
ਤੇ ਉਹਨਾਂ ਨੇ ਉਹ ਨਹੀਂ ਕੀਤਾ ਤੇ ਮਹਾਰਾਣੀ ਜਿੰਦਾ ਨੂੰ, ਸ਼ਬਾਨਾ ਆਜ਼ਮੀ ਨੂੰ ਬਣਾ ਤਾ ਮਹਾਰਾਣੀ ਜਿੰਦਾ। ਤੇ ਅਨਫੋਰਚੂਨੇਟਲੀ ਸਟੱਡੀਜ਼ ਦੀ تے ਸੋਚ ਤੇ ਬੜਾ ਫਰਕ ਸੀ। ਮਹਾਰਾਣੀ ਦੇ ਹੱਥ ਬੜੇ ਖੂਬਸੂਰਤ ਸਨ।
ਹਾਂਜੀ।
ਤੁਸੀਂ ਲਾਹੌਰ ਫੋਰਟ ਕਦੀ ਗਏ?
ਹਾਂਜੀ।
ਸੰਗੇ ਮਰਮਰ ਦੇ ਮਹਾਰਾਜ ਨੇ ਉਹਦੇ ਹੱਥ ਬਣਾਏ ਸਨ। He used to play with the hands of Maharani Jindan. She was ਬੜੀ ਨਾਜ਼ੁਕ, ਬੜੀ ਖੂਬਸੂਰਤ ਖਾਤੂਨ ਸਨ।
ਹਾਂਜੀ।
He was in love with her, you know. So ਔਰ ਜਿਸਲੇ ਕੈਮਰਾ ਜਾਂਦਾ ਵਿਚਾਰੀ ਸ਼ਬਾਨਾ ਆਜ਼ਮੀ ਤੇ, ਉਹਦੀਆਂ ਰਗਾਂ ਨਿਕਲੀਆਂ ਨੇ ਤੇ ਹੱਥ ਬੜੇ, it's not a beautiful hands, unfortunately. ਫਿਰ ਇੱਕ ਸੀਨ ਉਹਦੇ ਵਿੱਚ ਇਹ ਵੀ ਸੀ ਕਿ ਮਹਾਰਾਣੀ ਜਾਂਦੀ ਹੈ ਕੁਈਨ ਨੂੰ ਮਿਲਣ ਤੇ ਕੁਈਨ ਇਹਨੂੰ ਚਾਹ ਪੇਸ਼ ਕਰਦੀ ਹੈ।
ਹਾਂਜੀ।
ਉਹਨੇ ਦੇਖੋ ਫਿਰ ਚਾਹ ਪੇਸ਼ ਕਰਦੀ ਤੇ ਕੱਪ ਚੁੱਕਦੀ ਹੈ, ਕਹਿੰਦੀ ਹੈ, ਲੱਗਦਾ ਹੈ ਇਹ ਕੱਪ ਤੇ ਸਾਡੇ ਉੱਥੋਂ ਆਏ ਨੇ।
ਹਾਂਜੀ, ਲਾਹੌਰ ਤੋਂ ਮਤਲਬ।
ਲਾਹੌਰ ਕਿਲ੍ਹੇ ਤੋਂ ਆਏ ਨੇ।
ਹਾਂਜੀ, ਕਿਲ੍ਹੇ ਤੋਂ।
ਮੈਂ ਇੱਕ ਅਰਜ਼ ਕਰਾਂ ਜੀ, ਚਾਹ ਇੰਟਰੋਡਿਊਸ ਹੁੰਦੀ ਹੈ ਲਾਹੌਰ, ਪੰਜਾਬ ਦੇ ਵਿੱਚ, 1912 ਵਿੱਚ।
ਹਾਂਜੀ। 1912।
1912 ਵਿੱਚ।
ਹਾਂਜੀ।
ਤੇ ਉਹ ਰੇਹੜੀਆਂ ਤੇ ਰੱਖ ਕੇ ਚਾਹ ਮੁਫਤ ਵੰਡਦੇ ਸਨ।
ਹਾਂਜੀ, ਹਾਂ, ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਚ ਕਿਉਂਕਿ ਅੰਗਰੇਜ਼ ਜਦੋਂ
ਉਹ ਮਹਾਰਾਣੀ ਨੂੰ ਲੱਸੀ ਦਾ ਗਲਾਸ ਦੇ ਦਿੰਦੇ।
ਹਾਂਜੀ।
ਮਹਾਰਾਣੀ ਨੂੰ ਕੋਈ ਸ਼ਰਬਤ ਦੇ ਦਿੰਦੇ ਜਾਂ ਮਹਾਰਾਣੀ ਨੂੰ ਪੈਨ ਕੇਕ ਖਵਾ ਦਿੰਦੇ। ਮਹਾਰਾਜਾ ਜਿਸ ਵੇਲੇ ਅੰਗਰੇਜ਼ ਵੀ ਆਏ ਨੇ ਇੱਥੇ, ਜਨਰਲ ਅਲਾਰਡ, ਜਨਰਲ ਵੰਤੂਰ, ਜਨਰਲ ਗਾਰਡਨਰ, ਜਨਰਲ ਅਵੀਤਾਬੇਲ, ਇਹ ਲੋਕ ਜਿਸ ਵੇਲੇ ਆਏ ਨੇ, ਇਹ ਆਪਣੀ ਰੈਸਿਪੀਜ਼ ਲਾਏ ਸਨ ਤੇ ਮਹਾਰਾਜ ਨੂੰ ਇੱਕ ਵਾਰੀ ਜਨਰਲ ਵੰਤੂਰ ਨੇ ਪੈਨ ਕੇਕਸ ਬਣਾ ਕੇ ਖਾਏ।
ਹਾਂਜੀ। ਹਾਂਜੀ।
ਖਵਾਏ। ਪੈਨ ਕੇਕਸ ਹੁੰਦਾ ਨਾ ਜੀ?
ਹਾਂਜੀ।
ਉੱਤੇ ਸੀਰਪ ਪਾ ਕੇ, ਤੇ ਮਹਾਰਾਜਾ really liked those pancake. ਮਹਾਰਾਣੀ ਨੂੰ ਪੈਨਕੇਕ ਖਵਾ ਦਿੰਦੇ ਤੇ ਕਹਿੰਦੀ ਹੈ ਤੇ ਮਹਾਰਾਜ ਵੀ ਬੜੇ ਸ਼ੌਕ ਨਾਲ ਖਾਂਦੇ ਸਨ।
ਮਤਲਬ Change ਕੀਤਾ ਜਾ ਸਕਦਾ
It makes sense. ਚੇਂਜ ਕੀਤਾ ਜਾ ਸਕਦਾ ਸੀ, ਬਟ ਅਨਫੋਰਚੂਨੇਟਲੀ ਚਾਹ ਵਾਲਾ scene, that was not correct in that movie. ਮਾਮੂਲੀ ਜਿਹੀ ਗੱਲ ਸੀ, ਮਗਰ ਜਿਹੜੇ ਹਿਸਟੋਰੀਅਨਸ ਨੇ, ਜਿਹੜੇ ਹਿਸਟਰੀ ਨੂੰ ਛੋਟੀਆਂ ਛੋਟੀਆਂ ਗਲਤੀਆਂ ਬੜੀ, ਮਗਰ ਇੱਕ ਚੀਜ਼ ਜ਼ਰੂਰ ਹੈ, somebody has done something on the Sikh history.
ਛੋਟੀਆਂ ਛੋਟੀਆਂ ਗਲਤੀਆਂ ਉਹਦੇ 'ਚ।
I appreciate that.
ਹਾਂਜੀ।
ਗਲਤੀਆਂ ਤੇ ਉਹ ਹੁੰਦੀਆਂ ਰਹਿੰਦੀਆਂ, ਮਗਰ ਸਬਬ ਹੁੰਦਾ ਰਹਿੰਦਾ, ਮਗਰ ਐਪਰੀਸ਼ੀਏਟ ਇਹ ਕਰਨਾ ਹੈ ਕਿ ਉਹਨਾਂ ਨੇ ਕੁਛ ਨਾ ਕੁਛ ਅੱਛਾ ਕੀਤਾ ਹੈ।
ਸੁਭਾਵਿਕ। ਇੱਕ ਨਵਾਂ ਕਨਸੈਪਟ ਲੈ ਕੇ ਆਏ।
ਐਟ ਲੀਸਟ ਯੰਗ ਜਨਰੇਸ਼ਨ ਨੂੰ ਇਹ ਤਾਂ ਪਤਾ ਲੱਗਿਆ ਕਿ ਮਹਾਰਾਜਾ ਦਲੀਪ ਸਿੰਘ ਕੌਣ ਸੀ। ਸ਼ਾਇਦ ਇਹ ਵੀ ਨਾ ਪਤਾ ਹੋਵੇ ਨਾ।
ਫਿਰ ਬੜੇ ਅਫਸੋਸ ਦੀ ਗੱਲ ਹੈ, ਮੈਂ ਤੁਹਾਨੂੰ ਦੱਸਾਂ, ਇਹ ਚੀਜ਼ ਉਸ ਫਿਲਮ ਵਿੱਚ ਜਿਹੜੀ ਚੀਜ਼ ਮੈਨੂੰ ਤਕਲੀਫ ਦਿੱਤੀ ਹੈ ਕਿ ਸਾਡੇ ਪੰਜਾਬ ਦਾ ਇੱਕ ਅਮਲ ਹੈ।
ਹਾਂਜੀ।
ਇੱਕ ਚੀਜ਼ ਸਾਡੇ ਖੂਨ ਵਿੱਚ ਸ਼ਾਮਿਲ ਹੈ। ਤੁਸੀਂ ਆਪਣੇ ਮਾਤਾ ਪਿਤਾ ਨੂੰ ਆਫਟਰ ਅ ਲੌਂਗ ਟਾਈਮ ਮਿਲੋ ਤੁਸੀਂ ਕਿਸ ਤਰ੍ਹਾਂ ਮਿਲੋਗੇ? ਮਾਂ ਦੇ ਪੈਰਾਂ ਤੇ ਡਿੱਗੋਗੇ?
ਹਾਂਜੀ।
ਉਹਦੇ ਪੈਰ ਚੁੰਮੋਗੇ?
ਹਾਂਜੀ।
ਹੱਥ ਕੀ ਲਾਣਾ, ਉਹਦਾ ਆਪਣਾ ਮੱਥਾ ਉਹਨਾਂ ਦੇ ਪੈਰਾਂ ਤੇ ਰੱਖੋਗੇ?
ਹਾਂਜੀ।
ਦਲੀਪ ਸਿੰਘ ਆਂਦਾ ਹੈ ਆਪਣੀ ਮਾਂ ਨੂੰ ਮਿਲਣ, ਤਾਂ ਕਹਿੰਦੀ, "ਦਲੀਪ ਆ ਗਿਆ?" ਕਹਿੰਦੇ, "ਜੀ ਮਾਂ ਜੀ, ਮੈਂ ਆ ਗਿਆ।" ਖਤਮ। So there was no emotions in it.
ਹਾਂਜੀ।
ਪੰਜਾਬ ਦੇ ਇਮੋਸ਼ਨਸ, ਜਿਹੜੇ ਪੰਜਾਬੀ ਲੋਕ ਸਨ, ਉਹਨਾਂ ਦੇ ਇਮੋਸ਼ਨਸ ਨਹੀਂ ਸਨ। ਤੇ ਦਲੀਪ ਸਿੰਘ, ਦੇਖੋ, ਅੰਗਰੇਜ਼ਾਂ ਦੇ ਵਿੱਚ ਪਲਿਆ ਬੜ੍ਹਿਆ, ਜ਼ਬਾਨ ਉਹਨਾਂ ਨੇ ਅੰਗਰੇਜ਼ਾਂ ਦੀ ਸਿੱਖੀ ਹੈ। ਤੇ ਸਤਿਨ ਸਰਤਾਜ ਨੂੰ ਉਹਨਾਂ ਨੇ ਦਲੀਪ ਸਿੰਘ ਬਣਾ ਤਾ। ਠੀਕ ਹੈ, ਹੀ ਵਾਜ਼ ਬੜਾ ਜ਼ਬਰਦਸਤ ਗਾਇਕ ਹੈ, ਹੀਰੋ ਅੱਛਾ ਹੈ, ਦਲੀਪ ਸਿੰਘ ਵਰਗਾ ਹੀ ਲੱਗਦਾ ਹੈ ਜਵਾਨੀ ਦੇ ਵਿੱਚ, ਮਗਰ unfortunately his accent was totally Punjabi accent. ਉਹਦੇ ਐਕਸੈਂਟ ਨੂੰ ਡਬ ਕਰਕੇ ਕਿਸੇ ਅੰਗਰੇਜ਼, ਕਿਸੇ ਉੱਥੋਂ ਦੇ ਐਕਟਰ ਜਿਹੜਾ ਇੰਗਲਿਸ਼ ਬ੍ਰਿਟਿਸ਼ ਐਕਸੈਂਟ ਬੋਲਦਾ ਹੋਵੇ, ਉਹਨੂੰ ਪਾਇਆ ਜਾ ਸਕਦਾ ਸੀ, ਬਟ ਇਹਨਾਂ ਨੇ ਨਹੀਂ ਕੀਤਾ।
ਹਾਂਜੀ।